ਬਹੁਜਨ ਸਮਾਜ ਪਾਰਟੀ ਵੱਲੋਂ ਫਗਵਾੜਾ ਵਿਖੇ ਪੰਜਾਬ ਸੰਭਾਲੋ ਰੈਲੀ ਕੀਤੀ ਜਾ ਰਹੀ ਹੈ। ਇਸ ਸਬੰਧੀ ਗੁਰਾਇਆਂ ਦੇ ਰਾਮਗੜ੍ਹੀਆ ਮੁਹੱਲੇ ਵਿੱਚ ਇੱਕ ਭਰਵੀਂ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਗੁਰਾਇਆਂ ਵਾਸੀ ਪਹੁੰਚੇ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਪਹੁੰਚੇ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਸਵਾਗਤ ਕੀਤਾ ਗਿਆ। ਇਸ ਮੀਟਿੰਗ ਨੂੰ ਬਸਪਾ ਆਗੂ ਲਾਲ ਚੰਦ ਔਜਲਾ, ਤੀਰਥ ਰਾਜਪੁਰਾ, ਸੁਖਵਿੰਦਰ ਬਿੱਟੂ, ਖੁਸ਼ੀ ਰਾਮ, ਹੈਪੀ ਰੁੜਕਾ ਨੇ ਸੰਬੋਧਨ ਕੀਤਾ। ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹਨਾਂ 'ਚੋਂ ਕੋਈ ਵੀ ਪੂਰਾ ਨਹੀਂ ਕੀਤਾ। ਪੰਜਾਬ ਵਿੱਚ ਜੋ ਬਦਲਾਅ ਦੇ ਨਾਮ ਤੇ ਸਰਕਾਰ ਬਣੀ ਸੀ, ਉਹ ਕਾਂਗਰਸ, ਅਕਾਲੀ ਦਲ ਤੋਂ ਵੀ ਨਿਕੰਮੀ ਸਾਬਤ ਹੋਈ ਹੈ। ਬਸਪਾ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਫਗਵਾੜਾ ਦੀ ਦਾਣਾ ਮੰਡੀ ਵਿੱਚ ਪੰਜਾਬ ਸੰਭਾਲੋ ਰੈਲੀ ਕਰਨ ਜਾ ਰਹੀ ਹੈ। ਉਹਨਾਂ ਵੱਡੀ ਗਿਣਤੀ ਵਿੱਚ ਗੁਰਾਇਆਂ ਵਾਸੀਆਂ ਨੂੰ ਪਹੁੰਚਣ ਦੀ ਅਪੀਲ ਕੀਤੀ। ਬਸਪਾ ਨੂੰ ਇਸ ਮੀਟਿੰਗ ਦੌਰਾਨ ਵੱਡਾ ਬਲ ਮਿਲਿਆ, ਜਦੋਂ ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਦੇ ਦਰਜਨਾਂ ਵਰਕਰ ਬਸਪਾ ਵਿੱਚ ਸ਼ਾਮਲ ਹੋ ਗਏ। ਕਰੀਮਪੁਰੀ ਨੇ ਬਸਪਾ ਵਿੱਚ ਸ਼ਾਮਲ ਹੋਏ ਵੱਖ-ਵੱਖ ਪਾਰਟੀਆਂ ਦੇ ਵਰਕਰਾਂ ਦਾ ਨੀਲਾ ਸਿਰੋਪਾਉ ਪਾ ਕੇ ਪਾਰਟੀ ਵਿੱਚ ਆਉਣ ਤੇ ਸਵਾਗਤ ਕੀਤਾ। ਕਰਮਜੀਤ ਕੰਮਾ, ਸੀਨੀਅਰ ਵਾਈਸ ਪ੍ਰਧਾਨ ਯੂਥ ਅਕਾਲੀ ਦਲ ਪੰਜਾਬ, ਜੋ ਅਕਾਲੀ ਦਲ ਛੱਡ ਬਸਪਾ ਵਿੱਚ ਸ਼ਾਮਲ ਹੋਏ ਹਨ, ਉਹਨਾਂ ਕਿਹਾ ਕਿ ਬਸਪਾ ਹਰ ਪੀੜਤ ਦੇ ਨਾਲ ਖੜਦੀ ਹੈ, ਭਾਵੇਂ ਉਹ ਕਿਸੇ ਵੀ ਜਾਤ ਧਰਮ ਦਾ ਹੋਵੇ, ਇਸ ਕਰਕੇ ਮੈਂ ਬਸਪਾ ਵਿੱਚ ਸ਼ਾਮਲ ਹੋਇਆ ਹਾਂ। ਗੁਰਾਇਆਂ ਸ਼ਹਿਰ ਦੇ ਬਸਪਾ ਦੇ ਪ੍ਰਧਾਨ ਦਇਆ ਸ਼ੰਕਰ ਨੇ ਵਿਸ਼ਵਾਸ ਦਿਵਾਇਆ ਕਿ ਉਹ ਗੁਰਾਇਆਂ ਤੋਂ ਵੱਡੀ ਗਿਣਤੀ ਵਿੱਚ ਫਗਵਾੜਾ ਰੈਲੀ ਵਿੱਚ ਪਹੁੰਚਣਗੇ। ਇਸ ਮੌਕੇ ਸਰਪੰਚ ਅਮਰਜੀਤ ਨਵਾਂ ਪਿੰਡ, ਰਾਕੇਸ਼ ਕੁਮਾਰ ਕਾਕੂ, ਰਵੀ ਬੋਪਾਰਾਏ, ਪਰਮਜੀਤ ਗੁਰਾਇਆਂ, ਮਨੋਜ ਸ਼ੁਕਲਾ, ਜਰਨੈਲ ਟੰਡਾ, ਰਾਕੇਸ਼ ਕੁਮਾਰ, ਸ਼ਸ਼ੀ ਬਾਲਾ, ਅਮਨ ਗੁਰਾਇਆਂ, ਭੁਪਿੰਦਰ ਗੁਰਾਇਆਂ, ਡਾਕਟਰ ਗਿਆਨ, ਲੇਖਰਾਜ, ਮੀਰਾ ਗੁਰਾਇਆਂ, ਅਮਨਦੀਪ ਕਰਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਗੁਰਾਇਆਂ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸਮਾਜ ਪਾਰਟੀ ਵੱਲੋਂ 15 ਮਾਰਚ ਨੂੰ ਦਾਣਾ ਮੰਡੀ ਫਗਵਾੜਾ ਦੇ ਵਿੱਚ ਪੰਜਾਬ ਸੰਭਾਲੋ ਰੈਲੀ ਕੀਤੀ ਜਾ ਰਹੀ ਆ। ਅੱਜ ਉਸ ਸਬੰਧ ਦੇ ਵਿੱਚ ਫਿਲੌਰ ਅਤੇ ਬੰਗਾ ਵਿਧਾਨ ਸਭਾ ਹਲਕੇ ਦਾ ਮੈਂ ਦੌਰਾ ਰੱਖਿਆ। ਬੰਗਾ ਵਿਧਾਨ ਸਭਾ ਦਾ ਕੰਪਲੀਟ ਕਰਕੇ ਫਿਲੌਰ ਦੇ ਵਿੱਚ ਆਇਆ। ਪਿੰਡਾਂ ਦੇ ਵਿੱਚ ਮੀਟਿੰਗਾਂ, ਹੁਣ ਗੁਰਾਇਆਂ ਦੇ ਵਿੱਚ ਮੀਟਿੰਗ ਹੋਈ। ਬਹੁਤ ਬੜਾ ਉਤਸ਼ਾਹ ਆ ਪੰਜਾਬੀਆਂ ਦੇ ਅੰਦਰ ਪੰਜਾਬ ਸੰਭਾਲੋ ਰੈਲੀ ਦੇ ਲਈ, ਪੰਜਾਬ ਦੇ ਵਿੱਚ ਇੱਕ ਨਵਾਂ ਬਦਲ ਖੜਾ ਕਰਨੇ ਲਈ।
ਪੰਜਾਬ ਦੇ ਵਿੱਚ ਡਰੱਗ ਮਾਫੀਏ ਦੇ ਖਾਤਮੇ ਦਾ ਜੋ ਅੰਦੋਲਨ ਬਹੁਜਨ ਸਮਾਜ ਪਾਰਟੀ 15 ਮਾਰਚ ਨੂੰ ਐਲਾਨਣ ਜਾ ਰਹੀ ਹੈ, ਉਹਦੇ ਲਈ ਪੰਜਾਬੀਆਂ ਦਾ ਇੱਕ ਬੜਾ ਜਨ ਸਮਰਥਨ ਬਹੁਜਨ ਸਮਾਜ ਪਾਰਟੀ ਦੇ ਨਾਲ ਖੜਾ ਹੋ ਰਿਹਾ। ਖਾਸ ਕਰਕੇ ਔਰਤਾਂ ਦੇ ਵਿੱਚ ਬੜਾ ਰੁਝਾਨ ਮੈਨੂੰ ਦੇਖਣ ਨੂੰ ਨਜ਼ਰ ਆ ਰਿਹਾ ਔਰ ਮੈਂ ਮਹਿਸੂਸ ਕਰਦਾ ਕਿ ਪੰਜਾਬ ਸੰਭਾਲੋ ਰੈਲੀ ਇਤਿਹਾਸਕ ਹੋਊਗੀ। ਫਿਲੌਰ ਵਿਧਾਨ ਸਭਾ ਚੋਂ ਵੀ ਬੜੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਦਾਣਾ ਮੰਡੀ ਫਗਵਾੜਾ ਪਹੁੰਚਣਗੀਆਂ ਔਰ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਦੀ ਤਕਦੀਰ ਔਰ ਪੰਜਾਬ ਦੀ ਤਸਵੀਰ ਬਦਲਣੇ ਦਾ ਜੋ ਅੰਦੋਲਨ ਅਸੀਂ ਲਾਮਬੰਦ ਕਰਨਾ ਹੈ ਔਰ ਉਹ ਇੱਕ ਇਤਿਹਾਸਕ ਪਲ ਹੋਣਗੇ 15 ਮਾਰਚ ਨੂੰ।
ਅੱਜ ਕਿਹੜੇ ਕਿਹੜੇ ਪਿੰਡ ਪ੍ਰਧਾਨ ਜੀ ਮੀਟਿੰਗ ਕੀਤੀ?
ਫਿਲੌਰ ਵਿਧਾਨ ਸਭਾ ਦੇ ਅਸੀਂ ਪਹਿਲਾਂ ਮਸਾਣੀ ਪਿੰਡ ਦੇ ਵਿੱਚ, ਉਸ ਤੋਂ ਬਾਅਦ ਫੁਲਪੋਤਾ ਔਰ ਹੁਣ ਗੁਰਾਇਆਂ, ਇਸ ਤੋਂ ਬਾਅਦ ਮਹਿਸਮਪੁਰ ਦੇ ਵਿੱਚ, ਫਿਰ ਅੱਗੇ ਚੱਲਦਾ ਜਾਊਗਾ ਸਿਲਸਿਲਾ।
ਤੁਸੀਂ ਵੱਖ-ਵੱਖ ਹਲਕਿਆਂ ਦੇ ਵਿੱਚ ਕਾਫੀ ਦਿਨਾਂ ਤੋਂ ਲੱਗੇ ਹੋਏ ਆ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ?
ਦੇਖੋ, ਇਹ ਇੱਕ ਮੈਂ ਕਹਿ ਸਕਦਾ ਹਿਸਟੋਰੀਕਲ ਰਿਸਪੌਂਸ ਹੈ, ਕਿਉਂਕਿ ਜਿਹੜੇ ਜਿਹੜੇ ਮੁੱਦੇ ਬਹੁਜਨ ਸਮਾਜ ਪਾਰਟੀ ਨੇ ਲਏ ਆ, ਹਰ ਉਹ ਪੰਜਾਬੀ ਜਿਹੜਾ ਪੰਜਾਬ ਹਿਤੈਸ਼ੀ ਆ, ਜਿਹੜਾ ਇਹ ਚਾਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਭਵਿੱਖ ਦੀਆਂ ਚੁਣੌਤੀਆਂ ਤੋਂ ਬਚਾਉਣ ਲਈ ਅੱਗੇ ਆਈਏ, ਆਪਣੀ ਜਨਰੇਸ਼ਨ ਨੂੰ ਸੰਭਾਲੀਏ ਔਰ ਪੰਜਾਬ ਨੂੰ ਸੰਭਾਲੀਏ, ਉਹ ਸਭ ਲੋਕ ਜਾਤੀਆਂ ਔਰ ਧਰਮਾਂ ਦੀ ਵੰਡ ਤੋਂ ਉੱਪਰ ਉੱਠ ਕੇ ਇਸ ਅੰਦੋਲਨ ਨਾਲ ਆ ਰਹੇ ਆ। ਮੈਂ ਫਿਰ ਇੱਕ ਵਾਰ ਪੰਜਾਬੀਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਅੱਜ ਜ਼ਰੂਰਤ ਆ ਤਬਾਹ ਹੋ ਚੁੱਕੀ ਪੰਜਾਬ ਦੀ ਆਰਥਿਕਤਾ ਚੋਂ ਪੰਜਾਬ ਨੂੰ ਉਭਾਰਨ ਲਈ, ਬੇਰੁਜ਼ਗਾਰੀ ਦੇ ਸੰਕਟ ਚੋਂ ਪੰਜਾਬ ਨੂੰ ਕੱਢਣ ਲਈ ਔਰ ਖਾਸ ਕਰਕੇ ਡਰੱਗ ਮਾਫੀਆ ਦਾ ਪੰਜਾਬ ਚੋਂ ਖਾਤਮਾ ਕਰਨੇ ਦੇ ਲਈ ਜਿਹੜੀਆਂ ਰਾਜਨੀਤਿਕ ਧਿਰਾਂ ਅਕਾਲੀ, ਬੀਜੇਪੀ, ਕਾਂਗਰਸ ਔਰ ਆਮ ਪਾਰਟੀ, ਜਿਨ੍ਹਾਂ ਕਰਕੇ ਪੰਜਾਬ ਤਬਾਹ ਹੋਇਆ ਹੈ, ਉਹਨਾਂ ਨੂੰ ਆਪਾਂ 15 ਮਾਰਚ ਨੂੰ ਫਗਵਾੜਾ ਪਹੁੰਚ ਕੇ ਰੱਦ ਕਰੀਏ ਔਰ ਬਹੁਜਨ ਸਮਾਜ ਪਾਰਟੀ ਦੀ ਅਗਵਾਈ 'ਚ ਪੰਜਾਬ ਨੂੰ ਇੱਕ ਮਜ਼ਬੂਤ, ਨਵਾਂ, ਯੋਗ, ਸ਼ਕਤੀਸ਼ਾਲੀ ਬਦਲ ਦਈਏ ਤਾਂ ਕਿ ਅਸੀਂ ਨਵਾਂ ਪੰਜਾਬ ਉਸਾਰ ਸਕੀਏ, ਹਰ ਕਿਸਮ ਦੇ ਸੰਕਟ ਚੋਂ ਪੰਜਾਬ ਨੂੰ ਕੱਢ ਕੇ ਆਪਣੇ ਪੈਰਾਂ ਤੇ ਖੜਾ ਕਰ ਸਕੀਏ।
ਜੈ ਭੀਮ, ਜੈ ਭਾਰਤ। ਸ਼ਹਿਰ ਗੁਰਾਇਆਂ ਦੇ ਵਿੱਚ ਮੁਹੱਲਾ ਰਾਮਗੜੀਆ ਦੇ ਵਿੱਚ ਇੱਕ ਵਿਸ਼ਾਲ ਮੀਟਿੰਗ ਰੱਖੀ ਗਈ।
ਅੱਜ ਫਿਲੌਰ ਵਿਧਾਨ ਸਭਾ ਦੇ ਵਿੱਚ ਕਰੀਮਪੁਰੀ ਸਾਹਿਬ ਦੀਆਂ ਪੰਜ ਮੀਟਿੰਗਾਂ ਸੀ। ਉਸ ਲੜੀ ਦੇ ਤਹਿਤ ਅੱਜ ਰਾਮਗੜ੍ਹੀਆ ਮੁਹੱਲੇ ਦੇ ਵਿੱਚ ਮੀਟਿੰਗ ਰੱਖੀ ਗਈ। ਇਹਨਾਂ ਮੀਟਿੰਗਾਂ ਦਾ ਮੁੱਖ ਮਕਸਦ ਬਹੁਜਨ ਸਮਾਜ ਪਾਰਟੀ ਵੱਲੋਂ 15 ਜਨਵਰੀ, ਸੌਰੀ, 15 ਮਾਰਚ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜੋ ਜਨਮ ਦਿਨ ਆ, ਉਹ ਪੰਜਾਬ ਲੈਵਲ ਤੇ ਫਗਵਾੜੇ ਦੀ ਦਾਣਾ ਮੰਡੀ ਦੇ ਵਿੱਚ ਅਸੀਂ ਮਨਾਉਣ ਜਾ ਰਹੇ ਹਾਂ ਔਰ ਉਸ ਰੈਲੀ ਦਾ ਨਾਂ ਜਿਹੜਾ ਪੰਜਾਬ ਸੰਭਾਲੋ ਰੈਲੀ ਰੱਖਿਆ। ਤੋ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਵਿਧਾਨ ਸਭਾ ਹਲਕਾ ਫਿਲੌਰ, ਜ਼ਿਲ੍ਹਾ, ਸਾਰੇ ਸਾਥੀ ਇਸ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਪਹੁੰਚਣ, ਤਾਂ ਜੋ ਆਪਾਂ ਉੱਥੇ ਆਏ ਹੋਏ ਸਾਡੇ ਮੁੱਖ ਮਹਿਮਾਨ, ਸਾਡੇ ਲੀਡਰ ਸਾਹਿਬਾਨ, ਆਪਾਂ ਉਹਨਾਂ ਦੇ ਵਿਚਾਰ ਸੁਣ ਸਕੀਏ। ਤੋ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ 15 ਮਾਰਚ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਸਮਰਪਿਤ ਸੂਬਾ ਪੱਧਰੀ ਰੈਲੀ, ਪੰਜਾਬ ਸੰਭਾਲੋ ਰੈਲੀ, ਤੋ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਉਸ ਰੈਲੀ ਦੇ ਵਿੱਚ ਆਪਾਂ ਪਹੁੰਚੀਏ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਵੱਲੋਂ 15 ਮਾਰਚ ਨੂੰ ਫਗਵਾੜਾ ਦੀ ਦਾਣਾ ਮੰਡੀ ਵਿੱਚ ਇੱਕ ਜਿਹੜੀ ਆ ਪੰਜਾਬ ਸੰਭਾਲੋ ਰੈਲੀ ਕੀਤੀ ਜਾ ਰਹੀ ਹੈ। ਉਸ ਦੇ ਸੰਬੰਧ ਵਿੱਚ ਪੰਜਾਬ ਦੇ ਬਸਪਾ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ ਵੱਲੋਂ ਫਿਲੌਰ ਦੇ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ ਗਈਆਂ। ਇਸ ਸੰਬੰਧ ਵਿੱਚ ਸ਼ਹਿਰ ਗੁਰਾਇਆਂ ਦੇ ਵਿੱਚ, ਜੋ ਫਿਲੌਰ ਹਲਕੇ ਦਾ ਸ਼ਹਿਰ ਹੈ ਗੁਰਾਇਆਂ, ਉਸ ਗੁਰਾਇਆਂ ਦੇ ਵਿੱਚ ਰਾਮਗੜ੍ਹੀਆ ਮੁਹੱਲੇ ਦੇ ਵਿੱਚ ਇੱਕ ਜਿਹੜੀ ਆ ਵਿਸ਼ਾਲ ਮੀਟਿੰਗ ਕੀਤੀ ਗਈ ਹੈ, ਜਿੱਥੇ ਇਸ ਮੀਟਿੰਗ ਦੇ ਦੌਰਾਨ ਵੱਖ-ਵੱਖ ਪਾਰਟੀਆਂ ਤੋਂ ਜਿਹੜੇ ਆ ਤੇ ਉਹਨਾਂ ਨਾਲ ਸੰਬੰਧਿਤ ਜਿਹੜੇ ਵਰਕਰ ਆ ਉਹ ਸ਼ਾਮਲ ਹੋਏ ਆ। ਮੇਰੇ ਨਾਲ ਨੇ ਗੁਰਾਇਆਂ ਸ਼ਹਿਰੀ ਦੇ ਪ੍ਰਧਾਨ ਦਇਆ ਸ਼ੰਕਰ ਜੀ, ਕੀ ਕਹੋਗੇ ਜੀ?
ਜੈ ਭੀਮ ਜੀ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਏ ਹੋਏ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ ਤੇ ਜਿਨ੍ਹਾਂ ਨੇ ਅੱਜ ਬੀਐਸਪੀ ਜੁਆਇਨ ਕਰਕੇ ਮੈਨੂੰ ਸ਼ਹਿਰ ਦੇ ਵਿੱਚ ਬਹੁਤ ਵੱਡਾ, ਮਤਲਬ ਕਿ ਮੈਨੂੰ ਸਟਰੋਂਗ ਕੀਤਾ ਵਾ, ਤੇ ਇਹਨਾਂ ਦਾ ਮੈਂ ਖਾਸ ਕਰਕੇ ਦਿਲੋਂ ਧੰਨਵਾਦ ਕਰਦਾ ਜੀ। ਜਿਹੜੇ ਕਿ ਮੇਰੇ ਬ੍ਰਦਰ ਕਰਮਜੀਤ ਸਿੰਘ ਕੰਮਾ ਜੀ, ਜਿਹੜੇ ਆਪਣੇ ਜਿਹੜੇ ਸ਼ਹਿਰ ਦੇ ਪ੍ਰਧਾਨ ਵੀ ਰਹਿ ਚੁੱਕੇ ਆ ਆਪਣੇ ਲੋਕ ਇਨਸਾਫ ਪਾਰਟੀ ਤੋਂ, ਤੇ ਅੱਗੇ ਸਾਡੇ ਬੀਐਸਪੀ ਇਹਨਾਂ ਜੁਆਇਨ ਕੀਤੀ ਆ, ਤੇ ਹੋਰ ਵੀ ਜਿੰਨੇ ਵੀ ਆਪਣੇ ਵਰਕਰ ਆ, ਕਾਂਗਰਸ ਦੇ ਵਰਕਰ ਸੀਗੇ ਤੇ ਆਪ ਪਾਰਟੀ ਦੇ ਵਰਕਰ ਜਿਹੜੇ ਆ, ਉਹਨਾਂ ਨੇ ਜੁਆਇਨ ਕੀਤੀ ਆਪਣੀ ਬੀਐਸਪੀ ਪਾਰਟੀ, ਤੇ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਆਏ ਹੋਏ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੇ ਗੁਰਾਇਆਂ ਦੇ ਵਿੱਚ, ਗੁਰਾਇਆਂ ਤੋਂ ਅੱਜ ਜਿਹੜੀ ਵੱਡੀ ਮੀਟਿੰਗ ਹੋਈ ਆ ਇਹ ਰੈਲੀ ਦੇ ਸੰਬੰਧ ਵਿੱਚ, ਗੁਰਾਇਆਂ ਤੋਂ ਤੇ ਕਿੰਨੀਆਂ ਬੱਸਾਂ ਤੁਸੀਂ ਜਿਹੜੀਆਂ ਆ ਉਸ ਰੈਲੀ ਲਈ ਲਿਜਾ ਰਹੇ ਆ?
ਗੁਰਾਇਆਂ ਦੇ ਵਿੱਚ ਫਿਲਹਾਲ ਤਾਂ ਜੀ ਦੋ ਬੱਸਾਂ ਜਾ ਰਹੀਆਂ ਆ ਜੀ, ਬਾਕੀ ਆਪਣੇ ਆਪਣੇ ਸਾਧਨ ਤੇ ਜਾ ਰਹੇ ਆ, ਜਿਨ੍ਹਾਂ ਨੇ ਜਿੱਦਾਂ ਵੀ ਜਾਣਾ ਗੱਡੀਆਂ 'ਚ, ਕਾਰਾਂ ਤੇ। ਬੱਸਾਂ ਤਾਂ ਜਿਹੜੀਆਂ ਹੈਗੀਆਂ ਹੀ ਆ, ਆਪਾਂ ਕੀਤੀਆਂ ਹੋਈਆਂ ਦੋ।
ਅੱਜ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਸ਼ਾਮਲ ਹੋਏ ਆ, ਉਹਨਾਂ ਚੋਂ ਕਿੰਨੇ ਜਿਹੜੇ ਉਹਨਾਂ ਪਾਰਟੀਆਂ ਦੇ ਵਰਕਰ ਕਿੰਨੇ ਸ਼ਾਮਲ ਹੋਏ ਅੱਜ?
ਇਹ ਆਪਣੇ ਚਾਰ ਚਾਰ ਵਰਕਰ ਜਿਹੜੇ ਆ ਮੌਕੇ ਸਰਕਾਰ ਦੇ ਝਾੜੂ ਦੇ ਆ ਜੀ, ਤੇ ਅਕਾਲੀ ਦਲ ਦੇ ਤਿੰਨ ਵਰਕਰ ਆ, ਕਾਂਗਰਸ ਦੇ ਸੱਤ ਵਰਕਰ ਆਏ ਆਪਣੇ ਨਾਲ ਜੁਆਇਨ ਕੀਤੇ ਆ। ਤਕਰੀਬਨ 15 ਕੁ ਜਣੇ ਆਪਾਂ ਹੋ ਜਾਂਦੇ ਆ ਜੀ ਸਾਰੇ।
ਲੋਕ ਇਨਸਾਫ ਪਾਰਟੀ ਦੇ ਸ਼ਹਿਰੀ ਪ੍ਰਧਾਨ ਸਾਡੇ ਨਾਲ ਨੇ, ਜਿਨ੍ਹਾਂ ਨੇ ਅੱਜ ਬੀਐਸਪੀ ਜੁਆਇਨ ਕੀਤੀ ਆ। ਕਰਮਜੀਤ ਜੀ, ਅੱਜ ਬੀਐਸਪੀ ਜੁਆਇਨ ਕਰਨ ਦਾ ਕੀ ਕਾਰਨ ਬਣਿਆ?
ਤੇ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤਕਰੀਬਨ ਜੀ 2022 ਦੇ ਵਿੱਚ ਮੈਂ ਆਖਰੀ ਇਲੈਕਸ਼ਨ ਸੀਗਾ ਜਿਹੜਾ ਆਪਣਾ ਐਮਐਲਏ ਦਾ ਪੰਜਾਬ ਵਿਧਾਨ ਸਭਾ ਦਾ, ਉਹ 'ਚ ਹੀ ਪਾਰਟਿਸਿਪੇਟ ਕੀਤਾ। ਉਦੋਂ ਬਾਅਦ ਮੈਂ ਯਾਨੀ ਕਿ ਪੋਲੀਟੀਕਲੀ ਥੋੜਾ ਐਕਟੀਵੇਟ ਨਹੀਂ ਹੈਗਾ, ਕਿਉਂਕਿ ਮੈਨੂੰ ਲੱਗਦਾ ਵੀ ਕੋਈ ਵੀ ਪਾਰਟੀ ਹੈ ਜਿਹੜੀ, ਉਹ ਜਿਹੜੀ ਲੋਕਾਂ ਦੇ ਮੁੱਦਿਆਂ ਤੋਂ ਦੂਰ ਹੋ ਕੇ ਆਪਣੇ ਕੋਈ ਪਰਸਨਲੀ ਆਪਣਾ ਏਜੰਡਾ ਚਲਾ ਰਹੀਆਂ। ਤੇ ਮੈਂ ਬਿਲਕੁਲ ਨਿਰਾਸ਼ ਹੋ ਚੁੱਕਾ ਹਾਂ ਵੀ ਪਾਰਟੀਆਂ ਤੋਂ ਵੀ ਇਹ ਸਿਰਫ ਵੋਟਾਂ ਦੀ ਰਾਜਨੀਤੀ ਕਰਦੀਆਂ ਨੇ, ਵੀ ਉਹਨਾਂ ਨੂੰ ਲੋਕਾਂ ਦੇ ਪਰਸਨਲ ਮੁੱਦਿਆਂ ਨਾਲ, ਯਾਨੀ ਕਿ ਜਿਹੜੇ ਜ਼ਰੂਰੀ ਮੁੱਦੇ ਆ, ਨਸ਼ਾ ਹੋਇਆ, ਬੇਰੁਜ਼ਗਾਰੀ ਹੋਈ ਜਾਂ ਹੋਰ ਲੋਕਾਂ ਨੂੰ ਮੈਡੀਕਲ ਜਾਂ ਐਜੂਕੇਸ਼ਨ ਦੀ ਲੋਕਾਂ ਨੂੰ ਲੋੜ ਆ, ਉਹ ਚੀਜ਼ਾਂ ਤੋਂ ਕਿਤੇ ਨਾ ਕਿਤੇ ਸਰਕਾਰਾਂ ਦੂਰ ਜਾ ਰਹੀਆਂ, ਹਨਾ। ਤਾਂ ਹੁਣ ਮੈਨੂੰ ਜਿੱਦਾਂ ਮੇਰਾ ਹੁਣ ਭਾਈਚਾਰਾ ਆ, ਮੈਂ ਰਾਮਗੜ੍ਹੀਆ ਮੁਹੱਲੇ 'ਚ ਰਹਿੰਦਾ, ਸ਼ੰਕਰ ਹੋਇਆ, ਬਾਕੀ ਜਿੰਨਾ ਵੀ ਸਾਡਾ ਸਰਕਲ ਆ, ਇਹ ਸਾਰਾ ਬੀਐਸਪੀ 'ਚ ਹੀ ਆ ਨਾ, ਬਹੁਜਨ ਸਮਾਜ ਪਾਰਟੀ 'ਚ ਹੀ ਆ। ਤੇ ਮੈਨੂੰ ਵੀ ਕਿਤੇ ਨਾ ਕਿਤੇ ਲੱਗਦਾ ਆ ਵੀ ਬਹੁਜਨ ਸਮਾਜ ਪਾਰਟੀ ਇੱਕ ਇਕਲੌਤੀ ਪਾਰਟੀ ਆ ਜਿਹੜੀ ਨਾ ਧਰਮ ਦੀ ਗੱਲ ਕਰਦੀ ਆ, ਨਾ ਜਾਤ ਦੀ ਗੱਲ ਕਰਦੀ ਆ। ਇਹ ਗੱਲ ਕਰਦੀ ਆ ਵੀ ਲੋੜਵੰਦ ਦੇ ਨਾਲ ਖੜਨਾ ਹੈ ਨਾ, ਲੋੜਵੰਦ ਆ ਉਹ ਵੀ ਦੱਬਿਆ ਕੁਚਲਿਆ ਬੰਦਾ ਆ, ਮੰਨ ਲਓ ਇਸ ਟਾਈਮ, ਹਨਾ। ਦੱਬੇ ਕੁਚਲੇ ਦਾ ਮਤਲਬ ਇਹ ਨਹੀਂ ਹੈਗਾ ਵੀ ਕੋਈ ਬਾਹਲਾ ਹੀ ਯਾਨੀ ਕਿ ਗਰੀਬ ਹੈ ਜਾਂ ਕਿੱਦਾਂ ਵੀ, ਇਹ ਵੀ ਆ ਦੱਬੇ ਕੁਚਲੇ ਦਾ ਮਤਲਬ ਇਹ ਵੀ ਜਿੱਦਾਂ ਨਸ਼ੇ ਵਰਗੇ ਚੀਜ਼ ਦੇ ਜਾਲ 'ਚ ਕੋਈ ਫਸਿਆ ਆ, ਲੋਕਾਂ ਦੇ ਪਰਿਵਾਰ ਉੱਜੜ ਰਹੇ ਆ ਜਾਂ ਕੋਈ ਹੋਰ ਧੱਕੇਸ਼ਾਹੀ ਹੋ ਰਹੀ ਆ, ਹਨਾ, ਵੀ ਉੱਥੇ ਬਹੁਜਨ ਸਮਾਜ ਪਾਰਟੀ ਖੜਦੀ ਆ। ਇਸ ਕਰਕੇ ਫਿਰ ਸੋਚਿਆ ਵੀ ਚਲੋ ਜੇ ਦੁਬਾਰਾ ਕਿਤੇ ਸ਼ੁਰੂਆਤ ਮੈਂ ਕਰਨੀ ਆ ਰਾਜਨੀਤੀ ਤਾਂ ਬਹੁਜਨ ਸਮਾਜ ਪਾਰਟੀ ਵਰਗੀ ਵੀ ਤੋਂ ਵਧੀਆ ਕੋਈ ਪਾਰਟੀ ਨਹੀਂ ਮਿਲਣੀ। ਇਸ ਕਰਕੇ ਅੱਜ ਮੈਂ ਪਾਰਟੀ ਨਾਲ ਜੁੜਿਆ। ਬਾਕੀ ਤਾਂ ਪਾਰਟੀ ਦੇ ਨਾਲ ਕਾਫੀ ਟਾਈਮ ਪਹਿਲਾਂ ਤੋਂ ਮੈਂ ਜੁੜਿਆ ਹੋਇਆ, ਤਾਂ ਆਫੀਸ਼ੀਅਲੀ ਅੱਜ ਜੁੜ ਗਏ ਆ, ਤਾਂ ਉਹਦੇ ਲਈ ਧੰਨਵਾਦ ਆ। ਬਾਕੀ ਜੋ ਪਾਰਟੀ ਹੁਕਮ ਕਰੂਗੀ ਸਿਰ ਮੱਥੇ।
ਗੁਰਾਇਆ ਸ਼ਹਿਰ ਦੇ ਵੱਖ-ਵੱਖ ਜਿਹੜੇ ਮੁੱਦੇ ਆ ਤੁਸੀਂ ਚੱਕਦੇ ਰਹਿੰਦੇ ਆ। ਗੁਰਾਇਆ ਸ਼ਹਿਰ ਦੀ ਨਗਰ ਕੌਂਸਲ ਦੀ ਜੇ ਗੱਲ ਕਰੀਏ, ਹੁਣ ਇੱਕ ਮਹੀਨੇ ਤੋਂ ਹੋ ਗਿਆ ਨਗਰ ਕੌਂਸਲ ਬਣੀ ਨੂੰ, ਪ੍ਰਧਾਨ ਬਣਿਆ ਨੂੰ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਅਜੇ ਕਾਰਗੁਜ਼ਾਰੀ ਕੁੱਖ ਨਹੀਂ ਹੈਗੀ। ਚੱਕਰ ਇਹ ਆ ਵੀ ਕੋਈ ਯਾਨੀ ਕਿ ਕੋਈ ਕਿਸੇ ਨੂੰ ਲੀਡਰ ਨਹੀਂ ਮੰਨਣ ਦਿਆ ਨਗਰ ਕੌਂਸਲ ਦੇ ਵਿੱਚ, ਕੋਈ ਕਿਸੇ ਨੂੰ ਪ੍ਰਧਾਨ ਨਹੀਂ ਮੰਨਣ ਦਿਆ, ਕੋਈ ਕਿਸੇ ਨੂੰ ਹਲਕਾ ਇੰਚਾਰਜ ਨਹੀਂ ਮੰਨਣ ਦਿਆ। ਚੱਕਰ ਇਹ ਆ ਵੀ ਸਾਰਿਆਂ ਨੇ ਆਪਣਾ ਆਪਣੀ ਵੱਖਰੀ ਵੱਖਰੀ ਟੱਪਲੀ ਵਜਾਉਣ ਦੇ ਉਹਨਾਂ ਨੇ। ਦੇਖੋ, ਇੱਕ ਟੀਮ ਵਰਕ ਹੁੰਦਾ ਨਾ, ਜਦੋਂ ਕੱਲ ਇੰਡੀਆ ਮੈਚ ਜਿੱਤੀ ਹੈ ਨਾ, ਪੂਰੇ 11 ਦੇ 11 ਪਲੇਅਰਾਂ ਨੇ ਯਾਨੀ ਕਿ ਵਧੀਆ ਖੇਡੇ ਆ, ਹਨਾ, ਤਾਂ ਜਿੱਤੇ ਆ। ਕੋਈ ਵਿਰਾਟ ਕੋਹਲੀ ਫੇਲ ਹੋ ਗਿਆ, ਮੰਨ ਲਓ ਵੱਡੇ ਪਲੇਅਰ ਕੋਈ ਫੇਲ ਹੋ ਗਿਆ, ਟੀਮ ਜਿੱਤੀ ਆ ਟੀਮ ਵਰਕ ਨਾਲ। ਜਿਹੜੇ ਗੁਰਾਇਆਂ ਦੀ ਇਸ ਟਾਈਮ ਟੀਮ ਆ, 13 ਦੇ 13 ਆ, ਕੋਈ ਇਹਨਾਂ ਦੇ ਕੋਈ ਟੀਮ ਵਰਕ ਨਹੀਂ ਹੈਗਾ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੀ ਆ, ਇੱਕ ਦੂਜੇ ਦੇ ਖਿਲਾਫ ਚੱਲਣ ਵਾਲੀ ਆ, ਕੋਈ ਇਹਨਾਂ ਨੇ ਵਿਕਾਸ ਨਹੀਂ ਕਰਨਾ, ਉਹਨਾਂ ਸਿਰਫ ਗੱਲਾਂ ਹੀ ਕਰਨੀਆਂ ਭਾਜੀ।
ਤੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਫਿਲੌਰ ਮਾਰਕੀਟ ਕਮੇਟੀ ਚੇਅਰਮੈਨ ਰਹੇ ਆ ਰੋਸ਼ਨ ਲਾਲ ਜੀ, ਜਿਨ੍ਹਾਂ ਨੂੰ ਬਦਲ ਦਿੱਤਾ ਗਿਆ, ਤੇ ਉਹਨਾਂ ਨੇ ਸਬ ਤਹਿਸੀਲ ਵਿੱਚ ਭ੍ਰਿਸ਼ਟਾਚਾਰ ਦਾ ਮੁੱਦਾ ਚੱਕਿਆ ਸੀਗਾ ਵੀ ਤਹਿਸੀਲਦਾਰ ਜਿਹੜੇ ਆ ਉਹ ਵੱਡੇ ਪੱਧਰ ਤੇ ਰਜਿਸਟਰੀਆਂ ਕਰਾਉਣ ਦੀ ਰਿਸ਼ਵਤ ਲੈ ਰਹੇ ਆ, ਉਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇੱਕ ਉਹਨਾਂ ਦੀ ਜਦੋਂ ਗੱਲ ਤਾਂ ਇਹ ਵਧੀਆ ਆ, ਯਾਨੀ ਕਿ ਨਾ ਜਦੋਂ ਮੌਜੂਦਾ ਸਰਕਾਰ ਦੇ ਲੋਕ ਵੀ ਇਦਾਂ ਕਰਦੇ ਆ ਤਾਂ ਵਧੀਆ ਲੱਗਦਾ। ਕੋਈ ਇਦਾਂ ਮੈਂ ਉਹਨਾਂ ਦੀ ਬਹੁਤ ਪ੍ਰਸ਼ੰਸਾ ਵੀ ਕੀਤੀ ਉਹਨਾਂ ਦੀ, ਤਾਂ ਮੈਂ ਫੇਸਬੁੱਕ ਪੋਸਟ ਵੀ ਉਹਨਾਂ ਦੇ ਹੱਕ 'ਚ ਪਾਈ ਵੀ ਚਲੋ ਜੋ ਵੀ ਤੁਸੀਂ ਕੀਤਾ ਆਪਣੇ ਵੱਲ ਤੇ ਵਧੀਆ ਲੱਗਾ, ਤੁਹਾਡੀ ਪਾਰਟੀ ਨੂੰ ਨਹੀਂ ਚੰਗਾ ਲੱਗਾ ਤਾਂ ਨਾ ਉਹ ਅਲੱਗ ਗੱਲ ਆ, ਪਰ ਤੁਸੀਂ ਜੋ ਕੀਤਾ ਉਹ ਬਹੁਤ ਵਧੀਆ, ਬਾ ਕਮਾਲ ਕੰਮ ਕੀਤਾ। ਤਾਂ ਕੋਈ ਕੋਈ ਭਾਜੀ, ਕੋਈ ਕੋਈ ਬੰਦਾ ਨੇਤਰ ਕੇ ਇੱਦਾਂ ਲੀਡਰ ਕੰਮ ਕਰਦੇ, ਜਿੱਦਾਂ ਵੀ ਕੀਤਾ ਉਹਨਾਂ ਨੇ ਵਧੀਆ ਕੀਤਾ, ਮੈਂ ਐਪਰੀਸ਼ੀਏਟ ਕਰਦਾ ਤੇ ਉਹਨਾਂ ਨੂੰ ਧੰਨਵਾਦ ਕਰਦਾ ਜੀ।
ਮੇਰੇ ਕਰਮਜੀਤ ਜੀ ਤੇ ਦਇਆ ਸ਼ੰਕਰ ਜੀ, ਜੇ ਅੱਜ ਜਿਹੜੀ ਵੱਡੀ ਇੱਕ ਵਿਸ਼ਾਲ ਮੀਟਿੰਗ ਜਿਹੜੀ ਆ ਗੁਰਾਇਆਂ ਦੇ ਵਿੱਚ ਹੋਈ ਆ ਤੇ ਇਹਨਾਂ ਨੇ 15 ਮਾਰਚ ਨੂੰ ਦਾਣਾ ਮੰਡੀ ਫਗਵਾੜਾ ਵਿਖੇ ਇੱਕ ਵਿਸ਼ਾਲ ਰੈਲੀ ਜਿਹੜੀ ਬਸਪਾ ਵੱਲੋਂ ਕੀਤੀ ਜਾ ਰਹੀ ਹੈ, ਜਿਹੜੀ ਸ਼ਮੂਲੀਅਤ ਕਰਨੀ ਆ। Chetna Channel ਲਈ ਪ੍ਰਦੀਪ ਰਾਜਾ।